ਸਵੇਰ ਤੋਂ ਲੈ ਕੇ ਹੁਣ ਤੱਕ ਦੋਸਤੋ ਮੇਰਾ ਮਨ ਬਹੁਤ ਖਰਾਬ ਹੈ। ਜਦੋਂ ਹੀ ਮੈਂ ਖਬਰ ਪੜ੍ਹੀ, ਮੇਰਾ ਮਨ ਬਹੁਤ ਉਦਾਸ ਹੋ ਗਿਆ ਕਿ ਲੋਕ ਇੰਨੇ ਗਿਰ ਚੁੱਕੇ ਹਨ ਕਿ ਆਪਣੇ ਵਿਊਆਂ ਲਾਈਕਾਂ ਪਿੱਛੇ ਕਿਸੇ ਵੀ ਘਰ ਦੀ ਪ੍ਰਾਈਵੇਟ ਗੱਲ ਨੂੰ ਲੀਕ ਕਰ ਦਿੰਦੇ ਹਨ। ਦੋਸਤੋ, ਇੱਕ ਵਾਰ ਸੋਚੋ ਕਿ ਜੇਕਰ ਸਾਡੇ ਘਰ ਵਿੱਚ ਐਦਾਂ ਦੀ ਕੋਈ ਗੱਲ ਹੋਈ ਹੋਵੇ ਤੇ ਬਾਹਰ ਲੋਕ ਉਸ ਨੂੰ ਤਮਾਸ਼ਾ ਬਣਾ ਕੇ ਲੀਕ ਕਰ ਦੇਣ, ਤਾਂ ਤੁਹਾਡੇ ਮਨਾਂ ਉੱਪਰ ਕੀ ਅਸਰ ਹੋਵੇਗਾ? ਉਸੇ ਤਰ੍ਹਾਂ ਹੁਣ ਸਿੱਧੂ ਪਰਿਵਾਰ ਨਾਲ ਹੋ ਰਿਹਾ ਹੈ। ਲੋਕਾਂ ਨੇ ਦੋਸਤੋ ਆਪਣੀ ਜ਼ਮੀਰ ਹੀ ਮਾਰ ਲਈ। ਖਬਰ ਫੇਕ ਹੈ ਜਾਂ ਰੀਅਲ, ਉਸ ਬਾਰੇ ਗੱਲਬਾਤ ਨਹੀਂ ਕਰਨੀ। ਗੱਲ ਇਹ ਹੈ ਦੋਸਤੋ, ਕਿਸੇ ਦੀ ਪ੍ਰਾਈਵੇਟ ਗੱਲ ਨੂੰ ਕਿਉਂ ਸ਼ੇਅਰ ਕਰ ਰਹੇ ਹੋ? ਚਾਹੇ ਤੁਸੀਂ ਉਸ ਖਬਰ ਬਾਰੇ ਕਨਫਰਮ ਹੋ ਚਾਹੇ ਨਾ, ਤੁਹਾਡਾ ਉਸ ਖਬਰ ਨੂੰ ਅੱਗੇ ਫੈਲਾਉਣ ਦਾ ਕੋਈ ਹੱਕ ਨਹੀਂ। ਹੁਣ ਦੋਸਤੋ, ਕਈ ਕਮੈਂਟਾਂ ਵਿੱਚ ਮੈਨੂੰ ਹੀ ਗਾਲਾਂ ਕੱਢਣ ਲੱਗ ਜਾਣਗੇ ਕਿ ਤੂੰ ਕਿਉਂ ਵੀਡੀਓ ਬਣਾ ਰਿਹਾ। ਮੈਂ ਦੋਸਤੋ ਤੁਹਾਨੂੰ ਇੱਥੇ ਹੀ ਦੱਸ ਦੇਵਾਂ ਕਿ ਇਹ ਵੀਡੀਓ ਜੇਕਰ ਮੈਂ ਵਿਊ ਲੈਣੇ ਹੁੰਦੇ ਤਾਂ ਇਸ ਤੋਂ ਪਹਿਲਾਂ ਬਣਾਉਂਦਾ, ਨਾ ਕਿ ਹੁਣ ਬਣਾਉਂਦਾ। ਤੇ ਦੂਜੀ ਗੱਲ, ਇਹ ਵੀਡੀਓ ਤੇ ਕੋਈ ਐਡ ਨਹੀਂ ਲੱਗੀ। ਜਦੋਂ ਹੀ ਇਸ ਵੀਡੀਓ ਤੇ 10-12 ਹਜ਼ਾਰ ਵਿਊ ਹੋ ਜਾਂਦੇ ਹਨ, ਮੈਂ ਤੁਰੰਤ ਡਿਲੀਟ ਕਰ ਦੇਵਾਂਗਾ। ਮੈਂ ਇਹ ਸਮਝਾਉਣ ਖਾਤਰ ਇਹ ਵੀਡੀਓ ਬਣਾਈ ਹੈ, ਨਾ ਕਿ ਪੈਸੇ ਕਮਾਉਣ ਲਈ। ਥੋੜ੍ਹੇ ਦਿਨਾਂ ਬਾਅਦ ਮੈਂ ਇਹ ਵੀਡੀਓ ਦਾ ਸਕਰੀਨਸ਼ਾਟ ਆਪਣੇ ਕਮਿਊਨਿਟੀ ਵਿੱਚ ਪੋਸਟ ਕਰਾਂਗਾ, ਤੁਹਾਨੂੰ ਦਿਖਾਵਾਂਗਾ ਕਿ ਇਸ ਵੀਡੀਓ ਉੱਪਰ ਮੈਨੂੰ ਇੱਕ ਵੀ ਰੁਪਿਆ ਨਹੀਂ ਬਣਿਆ, ਕਿਉਂਕਿ ਮੈਂ ਇਸ ਦੀ ਐਡ ਹੀ ਬੰਦ ਕਰ ਦਿੱਤੀ ਹੈ। ਖੈਰ, ਪਰ ਸਾਡੇ ਲੋਕਾਂ ਨੂੰ ਅਕਲ ਕਦੋਂ ਆਵੇਗੀ ਕਿ ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ, ਜ਼ਮੀਰ ਨਾਮ ਦੀ ਚੀਜ਼ ਵੀ ਹੁੰਦੀ ਹੈ। ਹਾਂ ਦੋਸਤੋ, ਮੈਂ ਮੰਨਦਾ ਇਹ ਥੰਬਨੇਲ ਥੋੜ੍ਹਾ ਕਲਿੱਕਬੇਟ ਜ਼ਰੂਰ ਹੋ ਸਕਦਾ, ਕਿਉਂਕਿ ਮੈਂ ਆਪਣੀ ਗੱਲ ਰੱਖਣੀ ਸੀ, ਇਸ ਕਰਕੇ ਮੈਂ ਇਹੋ ਜਿਹਾ ਥੰਬਨੇਲ ਬਣਾਇਆ। ਤੁਸੀਂ ਸਕਰੀਨ ਉੱਪਰ ਆਹ ਫੋਟੋਆਂ ਤੇ ਵੀਡੀਓ ਦੇਖ ਰਹੇ ਹੋਵੋਗੇ ਕਿ ਲੋਕ ਕਿੰਨੇ ਗਿਰ ਚੁੱਕੇ ਹਨ। ਕੋਈ ਕਹਿ ਰਿਹਾ ਹੈ ਕਿ ਮਾਤਾ charan kaur ਦੀ ਕੁੱਖ ਵਿੱਚ ਦੋ ਬੱਚੇ ਹੋਣਗੇ, ਕੋਈ ਕਹਿ ਰਿਹਾ ਇੱਕ ਹੋਊਗਾ, ਕੋਈ ਕਹਿ ਰਿਹਾ ਮਾਰਚ ਮਹੀਨੇ ਵਿੱਚ ਨਵਾਂ ਸਿੱਧੂ ਆਵੇਗਾ, ਕੋਈ ਕੁਝ ਤੇ ਕੋਈ ਕੁਝ। ਦੋਸਤੋ, ਉਹ ਵੀਡੀਓ ਤੇ ਫੋਟੋਆਂ ਦੇਖ ਕੇ ਮਨ ਇੰਨਾ ਉਦਾਸ ਤੇ ਗੁੱਸੇ ਵਿੱਚ ਆਉਂਦਾ ਹੈ ਕਿ ਜੀ ਕਰਦਾ ਉਹਨਾਂ ਦੇ ਮੂੰਹ ਉੱਤੇ ਜਾ ਕੇ ਚਪੇੜ ਮਾਰਾਂ। ਜੇ ਮੇਰਾ ਵੱਸ ਚੱਲੇ ਤਾਂ ਮੈਂ ਉਹਨਾਂ ਦੇ ਚੈਨਲ ਹੀ ਬੰਦ ਕਰਾ ਦੇਵਾਂ। ਦੋਸਤੋ, ਇਕੱਲਾ ਉਹਨਾਂ ਦਾ ਹੀ ਦੋਸ਼ ਨਹੀਂ, ਦੋਸ਼ ਲੋਕਾਂ ਦਾ ਵੀ ਹੈ ਜੋ ਮਾੜੇ ਚੈਨਲਾਂ ਨੂੰ ਅੱਗੇ ਫੈਲਾਉਂਦੇ ਹਨ। ਜੋ ਚੰਗੀਆਂ ਅਤੇ ਸਹੀ ਖਬਰਾਂ ਦਿੰਦੇ ਹਨ, ਉਹਨਾਂ ਨੂੰ ਇਹ ਦੇਖਦੇ ਵੀ ਨਹੀਂ, ਕਿਉਂਕਿ ਲੋਕ ਵੀ ਸਵਾਦ ਭਾਲਦੇ ਨੇ। ਚੰਗੀਆਂ ਚੀਜ਼ਾਂ ਤੇ ਸੱਚੀਆਂ ਇਹਨਾਂ ਨੂੰ ਕੌੜੀਆਂ ਲੱਗਦੀਆਂ ਨੇ। ਤੇ ਹੁਣ ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ। ਧੰਨਵਾਦ।